ਕਿਤੇ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਦੀ ਮੈਨੂੰ ਕੁਰਸੀ ਦੇ ਦਿੱਤੀ ਜਾਵੇ ਤੇ ਮੈਂ ਪੂਰਾ ਭਾਰਤ ਦੇਸ਼, ਪੂਰਾ ਇੰਡੀਆ ਅਮੀਰ ਕਰਕੇ ਦਿਖਾ ਸਕਦਾ ਹਾਂ।
ਉਹ ਸਲਾਹ ਤੁਸੀਂ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਉਂ ਨਹੀਂ ਦਿੰਦੇ, ਮੀਟਿੰਗ ਕਿਉਂ ਨਹੀਂ ਕਰਦੇ ਉਹਨਾਂ ਨਾਲ?
ਜੇ ਮੈਂ ਉਹਨੂੰ ਦੇ ਦਿੱਤਾ, ਉਹਨੇ ਪੱਕਾ ਪ੍ਰਧਾਨ ਮੰਤਰੀ ਬਣ ਜਾਣਾ ਵਾ। ਤੇ ਉਹ ਤਰੀਕਾ ਤੇ ਮੇਰੇ ਕੋਲ ਆ ਨਾ, ਮੈਂ 11, ਮੈਂ 12 ਵਾਰੀ ਇਲੈਕਸ਼ਨ ਹਾਰੇ, 13ਵੀਂ ਵਾਰੀ ਫਿਰ ਲੜ ਰਿਹਾ ਵਾਂ। ਤਰੀਕਾ ਤੇ ਮੈਂ ਹਾਸਲ ਕੀਤਾ, ਉਹਨੂੰ ਮੈਂ ਕਿੱਦਾਂ ਫਰੀ ਦੇ ਦਵਾਂ? ਉਹਨਾਂ ਨੇ 10 ਸਾਲ 'ਚ ਕੁਛ ਨਹੀਂ ਕੀਤਾ ਤੇ ਮੈਂ ਤਾਂ 4 ਘੰਟੇ ਬਾਅਦ ਇਤਿਹਾਸ ਬਦਲ ਦੂੰਗਾ।
ਅੱਛਾ, ਇੱਥੇ
ਆਪਾਂ ਅੱਜ ਇਲੈਕਸ਼ਨ ਲੜ ਰਹੇ ਹਾਂ ਜੀ ਇਸ ਜਗ੍ਹਾ ਦੇ ਉੱਤੋਂ, ਤੇ ਆਪਾਂ ਹੱਥ ਜੋੜ ਕੇ ਬੇਨਤੀ ਕਰਨੇ ਆ, ਤਰਨਤਾਰਨ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਗੁਰੂਆਂ ਦੀ ਧਰਤੀ ਹੈ, ਤੇ ਸਾਨੂੰ ਵੀ ਇੱਕ ਵਾਰੀ ਵੋਟ ਪਾ ਕੇ ਮੌਕਾ ਦਿੱਤਾ ਜਾਵੇ ਜੀ।
12 13 ਚੋਣਾਂ ਲੜਨੀਆਂ, 12 13 ਚੋਣਾਂ ਦੇ ਵਿੱਚ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਮੋਟਾ ਮੋਟਾ 7 8 10 ਲੱਖ ਰੁਪਏ ਦਾ ਖਰਚਾ ਤੁਸੀਂ ਕਰਤਾ ਹੋਣਾ, ਤੇ ਇੰਨਾ ਪੈਸਾ ਤੁਸੀਂ ਖਰਚ ਕਰ ਦਿੱਤਾ, ਲੇਕਿਨ ਅੱਜ ਪੱਲੇ ਕੁਛ ਨਹੀਂ ਪਿਆ।
ਦੇਖੋ, ਭਾਵੇਂ ਮੈਂ 100 ਵਾਰੀ ਹਾਰ ਜਾਵਾਂ, ਮੇਰਾ ਕੰਮ ਹੈ ਸੰਘਰਸ਼ ਕਰਨਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਜਿਹੜੀ ਗੱਲ ਵਾ ਮੈਂ ਫੋਲੋ ਕੀਤੀ ਆ, ਕਹਿੰਦੇ ਪੜ੍ਹੋ ਲਿਖੋ ਆਗੇ ਬੜੋ ਸੰਘਰਸ਼ ਕਰੋ। ਆਪਾਂ ਪੜ੍ਹੇ ਲਿਖੇ ਘੱਟ ਆ ਪਰ ਸੰਘਰਸ਼ ਕਰਦੇ ਪਏ ਆ। ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਉਂਗਲੀ ਖੜੀ ਕਰਕੇ ਕਿਹਾ ਸੀਗਾ ਵੀ ਤੁਹਾਡੀ ਜੇ ਤੁਸੀਂ ਆਪਣੀ ਸੀਟ ਲੈਣੀ ਆ ਤੇ ਚੱਲ ਪਓ ਵਿਧਾਨ ਸਭਾ ਦੇ ਵੱਲ, ਚੱਲ ਪਓ ਦਿੱਲੀ ਦੇ ਰੁੱਖ ਤੇ। ਆਪਾਂ ਦਿੱਲੀ ਦੇ ਰੁੱਖ ਤੇ ਜਾਣਾ ਵਾ, ਅੱਜ ਨਹੀਂ ਤੇ ਕੱਲ੍ਹ ਹੀ ਜਿੱਤਣਾ। ਜੇ ਅਸੀਂ ਨਾ ਜਿੱਤੇ ਤੇ ਦੋ ਇੱਕ ਪਾਰਟੀ ਹੋਰ ਆ, ਜਾਂ ਮੈਂ ਜਿੱਤੂੰਗਾ ਜਾਂ ਉਹ ਪਾਰਟੀ ਤੋਂ, ਜਾਂ ਭਾਈ ਅੰਮ੍ਰਿਤਪਾਲ ਦੀ ਟੀਮ ਜਿੱਤੇਗੀ ਤੇ ਜਾਂ ਨੀਟੂ ਸ਼ੱਟਰਾਂ ਵਾਲਾ। ਔਰ ਮੈਂ ਲੁਧਿਆਣਾ ਸ਼ਹਿਰ ਦੇ ਵਿੱਚ ਕਿਹਾ ਸੀਗਾ ਜਾਂ ਸੰਜੀਵ ਅਰੋੜਾ ਜਿੱਤੇਗਾ ਜਾਂ ਨੀਟੂ ਸ਼ੱਟਰਾਂ ਵਾਲਾ। ਸੰਜੀਵ ਅਰੋੜਾ ਜਿੱਤਿਆ ਔਰ ਇਹ ਇਤਿਹਾਸ ਦੀ ਕਿਤਾਬ ਦੇ ਵਿੱਚ ਜੋ ਮੈਂ ਕਹਿ ਦਿੱਤਾ ਉਹ ਸੱਚ ਵਾ।
ਭਵਿੱਖਬਾਣੀ ਕਰ ਲੈਂਦੇ ਹੋ ਜਾਂ ਐਸਟ੍ਰੋਲੋਜੀ ਕਰ ਲੈਂਦੇ?
ਭਵਿੱਖਬਾਣੀ ਹੋ ਗਈ, ਇਹ ਹੋ ਚੁੱਕੀ ਹੈ, ਜਾਂ ਮੈਂ ਤੇ ਜਾਂ ਇਹ ਅੰਮ੍ਰਿਤਪਾਲ ਭਾਈ ਦੀ ਟੀਮ।
ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਹੈ, ਜਿੱਥੇ ਕਿ ਵੱਡੀ ਵੱਡੀਆਂ ਪਾਰਟੀਆਂ ਦੇ ਵੱਡੇ ਵੱਡੇ ਨੁਮਾਇੰਦੇ ਇਲੈਕਸ਼ਨ ਲੜ ਰਹੇ ਨੇ। ਉੱਥੇ ਹੀ ਮਸ਼ਹੂਰ ਚਿਹਰਾ, ਬੜਾ ਚਰਚਿਤ ਚਿਹਰਾ ਨੀਟੂ ਸ਼ੱਟਰਾਂਵਾਲਾ ਵੀ ਇਲੈਕਸ਼ਨ ਲੜਨਗੇ। ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਅੱਜ ਨਾਮਜ਼ਦਗੀ ਕਾਗਜ਼ ਦਾਖਲ ਕਰਨ ਪਹੁੰਚੇ ਨੇ ਤੇ ਹੁਣ ਜਿਹੜੇ ਆਪਣੇ ਕਾਗਜ਼ ਦਾਖਲ ਕਰਵਾਉਣ ਤੋਂ ਬਾਅਦ ਬਾਹਰ ਮੀਡੀਆ ਨਾਲ ਰਾਬਤਾ ਵੀ ਕੀਤਾ ਹੈ। ਵਿਚਾਰ ਜਾਣਾਂਗੇ, ਕਿਉਂਕਿ ਲਗਾਤਾਰ ਇਹ ਚੋਣ ਲੜੀ ਹੈ। ਇਸ ਤੋਂ ਪਹਿਲਾਂ ਲੁਧਿਆਣਾ ਜ਼ਿਮਨੀ ਚੋਣ ਲੜੀ ਹੈ ਇਹਨਾਂ ਨੇ, ਉਸ ਤੋਂ ਪਹਿਲਾਂ ਜਲੰਧਰੋਂ ਵੀ ਇਲੈਕਸ਼ਨ ਲੜੀ ਹੈ, ਤਕਰੀਬਨ 13ਵੀਂ ਇਲੈਕਸ਼ਨ ਹੈ। ਇਹ ਉਹ ਸ਼ਖਸ ਹੈ ਜਿਹਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਆਪਣੇ ਕਾਗਜ਼ ਦਾਖਲ ਕਰਵਾਏ ਸੀਗੇ, ਚਾਹੇ ਉਹ ਰੱਦ ਕਰ ਦਿੱਤੇ ਗਏ, ਲੇਕਿਨ ਚੋਣ ਲੜਨ ਦਾ ਜਿਹੜਾ ਬਹੁਤ ਵੱਡਾ ਬਲ, ਬੜੀ ਹਿੰਮਤ ਹੈ। ਕਿੱਥੋਂ ਪੈਸਾ ਇੰਨਾ ਅਰੇਂਜ ਕਰਦੇ ਨੇ, ਕਿਉਂਕਿ ਆਮ ਵਿਅਕਤੀ ਲਈ ਮੁਸ਼ਕਲ ਬਹੁਤ ਹੋ ਜਾਂਦਾ, ਸਿਕਿਉਰਿਟੀ ਬਹੁਤ ਜ਼ਿਆਦਾ ਹੈ ਇਹਦੇ ਦਿਨਾਂ ਵਿੱਚ। ਨੀਟੂ ਜੀ, ਪਹਿਲਾਂ ਦੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ ਸਵਾਗਤ ਹੈ ਜੀ, ਬਹੁਤ ਮਿਹਰਬਾਨੀ ਤੁਹਾਡੀ ਜੀ। ਔਰ ਵੱਡੀ ਗੱਲ ਇਹ ਹੈ ਕਿ ਆਪਾਂ ਅੱਜ ਇਲੈਕਸ਼ਨ ਲੜ ਰਹੇ ਹਾਂ ਜੀ ਇਸ ਜਗ੍ਹਾ ਦੇ ਉੱਤੋਂ, ਤੇ ਆਪਾਂ ਹੱਥ ਜੋੜ ਕੇ ਬੇਨਤੀ ਕਰਨੇ ਆ, ਤਰਨਤਾਰਨ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਗੁਰੂਆਂ ਦੀ ਧਰਤੀ ਹੈ, ਤੇ ਸਾਨੂੰ ਵੀ ਇੱਕ ਵਾਰੀ ਵੋਟ ਪਾ ਕੇ ਮੌਕਾ ਦਿੱਤਾ ਜਾਵੇ ਜੀ।
ਨੀਟੂ ਜੀ, ਲਗਾਤਾਰ ਇਲੈਕਸ਼ਨਾਂ ਲੜਦੇ ਹੋ, ਸਭ ਤੋਂ ਪਹਿਲਾਂ ਤੁਸੀਂ ਵਾਇਰਲ ਇਲੈਕਸ਼ਨਾਂ ਕਰਕੇ ਹੋਏ, ਕਿਉਂਕਿ ਤੁਸੀਂ ਚੋਣ ਭਰੀ, ਚੋਣ ਲੜੀ, ਉੱਥੋਂ ਨਾਮ ਆਇਆ ਕਿ ਇੱਕ ਸ਼ਟਰਾਂ ਵਾਲੀ ਦੁਕਾਨ ਦੇ ਬੰਦੇ ਨੇ ਕਾਗਜ਼ ਦਾਖਲ ਕਰਵਾਏ, ਚੋਣ ਲੜਿਆ। ਉਸ ਤੋਂ ਬਾਅਦ ਤੁਸੀਂ ਕਿਹਾ ਕਿ ਮੈਨੂੰ ਮੇਰੇ ਘਰਦਿਆਂ ਨੇ ਵੋਟ ਨਹੀਂ ਪਾਈ, ਹਨਾ, ਮੇਰੇ ਨਾਲ ਸਹੁੰ ਖਾਧੀ ਮਹੱਲੇ ਵਾਲਿਆਂ ਨੇ ਮਾਤਾ ਚਿੰਤਪੁਰਨੀ ਦੀ, ਮਜ਼ਾਕ ਦਾ ਵਿਸ਼ਾ ਵੀ ਬਣਿਆ, ਹਨਾ। ਲੇਕਿਨ ਲੱਗਦਾ ਨਹੀਂ ਹੈ ਬਾਰ ਬਾਰ ਹੁਣ 12 13 ਚੋਣਾਂ ਲੜਨੀਆਂ, 12 13 ਚੋਣਾਂ ਦੇ ਵਿੱਚ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਮੋਟਾ ਮੋਟਾ 7 8 10 ਲੱਖ ਰੁਪਏ ਦਾ ਖਰਚਾ ਤੁਸੀਂ ਕਰਤਾ ਹੋਣਾ, ਤੇ ਇੰਨਾ ਪੈਸਾ ਤੁਸੀਂ ਖਰਚ ਕਰ ਦਿੱਤਾ, ਲੇਕਿਨ ਅੱਜ ਪੱਲੇ ਕੁਛ ਨਹੀਂ ਪਿਆ।
ਦੇਖੋ, ਭਾਵੇਂ ਮੈਂ 100 ਵਾਰੀ ਹਾਰ ਜਾਵਾਂ, ਮੇਰਾ ਕੰਮ ਹੈ ਸੰਘਰਸ਼ ਕਰਨਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਜਿਹੜੀ ਗੱਲ ਵਾ ਮੈਂ ਫੋਲੋ ਕੀਤੀ ਆ, ਕਹਿੰਦੇ ਪੜ੍ਹੋ ਲਿਖੋ ਆਗੇ ਬੜੋ ਸੰਘਰਸ਼ ਕਰੋ। ਆਪਾਂ ਪੜ੍ਹੇ ਲਿਖੇ ਘੱਟ ਆ ਪਰ ਸੰਘਰਸ਼ ਕਰਦੇ ਪਏ ਆ। ਸਾਡੀ ਕਦੀ ਐਸੀ ਭਾਈਚਾਰੇ ਦੀ ਕੌਮ ਜਾਗੇਗੀ, ਅੱਜ ਨਹੀਂ ਤੇ ਕੱਲ੍ਹ, ਪਰਸੋਂ, ਚੌਥ, ਪੰਜੋਥ, ਕਦੀ ਤਾਂ ਜਾਗੇਗੀ ਨਾ।
ਕੀ ਬਾਤ।
ਜਦੋਂ ਇਹ ਜਾਗੀ ਤਾਂ ਉਦੋਂ ਆਪਾਂ ਫਿਰ ਬਹਿ ਜਾਂਗੇ ਇੱਕ ਜਗ੍ਹਾ ਵੀ ਹੁਣ ਤੁਹਾਡਾ ਕੰਮ ਆ ਤੇ ਹੁਣ ਆਪਾਂ ਸ਼ੇਰ ਬਣਾਉਣੇ ਆ, ਆਪਾਂ ਸ਼ੇਰ ਬਣਾਉਣੇ ਆ ਕਿ ਜਿਹੜੇ ਬੰਦੇ ਸੁੱਤੇ ਪਏ ਉਹਨਾਂ ਨੂੰ ਸ਼ੇਰ ਬਣਾ ਕੇ ਭੇਜਣਾ ਵੀ ਤੁਸੀਂ ਵੀ ਜਾ ਕੇ ਲੜੋ।
ਹੂੰ
ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਉਂਗਲੀ ਖੜੀ ਕਰਕੇ ਕਿਹਾ ਸੀਗਾ ਵੀ ਤੁਹਾਡੀ ਜੇ ਤੁਸੀਂ ਆਪਣੀ ਸੀਟ ਲੈਣੀ ਆ ਤੇ ਚੱਲ ਪਓ ਵਿਧਾਨ ਸਭਾ ਦੇ ਵੱਲ, ਚੱਲ ਪਓ ਦਿੱਲੀ ਦੇ ਰੁੱਖ ਤੇ। ਆਪਾਂ ਦਿੱਲੀ ਦੇ ਰੁੱਖ ਤੇ ਜਾਣਾ ਵਾ, ਅੱਜ ਨਹੀਂ ਤੇ ਕੱਲ੍ਹ ਹੀ ਜਿੱਤਣਾ। ਜੇ ਅਸੀਂ ਨਾ ਜਿੱਤੇ ਤੇ ਦੋ ਇੱਕ ਪਾਰਟੀ ਹੋਰ ਆ, ਜਾਂ ਮੈਂ ਜਿੱਤੂੰਗਾ ਜਾਂ ਉਹ ਪਾਰਟੀ ਤੋਂ, ਜਾਂ ਭਾਈ ਅੰਮ੍ਰਿਤਪਾਲ ਦੀ ਟੀਮ ਜਿੱਤੇਗੀ ਤੇ ਜਾਂ ਨੀਟੂ ਸ਼ੱਟਰਾਂਵਾਲਾ। ਔਰ ਮੈਂ ਲੁਧਿਆਣਾ ਸ਼ਹਿਰ ਦੇ ਵਿੱਚ ਕਿਹਾ ਸੀਗਾ ਜਾਂ ਸੰਜੀਵ ਅਰੋੜਾ ਜਿੱਤੇਗਾ ਜਾਂ ਨੀਟੂ ਸ਼ੱਟਰਾਂਵਾਲਾ। ਸੰਜੀਵ ਅਰੋੜਾ ਜਿੱਤਿਆ ਔਰ ਇਹ ਇਤਿਹਾਸ ਦੀ ਕਿਤਾਬ ਦੇ ਵਿੱਚ ਜੋ ਮੈਂ ਕਹਿ ਦਿੱਤਾ ਉਹ ਸੱਚ ਵਾ।
ਹੂੰ ਭਵਿੱਖਬਾਣੀ ਕਰ ਲੈਂਦੇ ਹੋ ਜਾਂ ਐਸਟ੍ਰੋਲੋਜੀ ਕਰ ਲੈਂਦੇ?
ਭਵਿੱਖਬਾਣੀ ਹੋ ਗਈ, ਇਹ ਹੋ ਚੁੱਕੀ ਹੈ, ਜਾਂ ਮੈਂ ਤੇ ਜਾਂ ਇਹ ਅੰਮ੍ਰਿਤਪਾਲ ਭਾਈ ਦੀ ਟੀਮ। ਔਰ ਵੱਡੀ ਗੱਲ ਇਹ ਕਿ ਅੱਜ ਮੈਂ ਤਰਨਤਾਰਨ ਸ਼ਹਿਰ ਪਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆਇਆ ਵਾਂ, ਗੁਰੂਆਂ ਦੀ ਨਗਰੀ ਹੈ ਜੀ, ਔਰ ਬੜੀਆਂ ਉਮੀਦਾਂ ਲੈ ਕੇ ਆਇਆ। ਜੇ ਸਾਨੂੰ ਵੀ ਕੋਈ ਝੋਲੀ 'ਤੇ ਪਾਉਣਗੇ ਕੋਈ ਸਾਡੇ ਖੈਰ ਤੇ ਬੜੀ ਮਿਹਰਬਾਨੀ ਆ। ਤਾਂ ਅਸੀਂ ਉਹਨਾਂ ਤੱਕ ਲੜਦੇ ਰਵਾਂਗੇ ਜਦ ਤੱਕ ਕਿ ਸਾਡੇ ਪੰਜਾਬ ਨੂੰ ਇਨਸਾਫ ਨਹੀਂ ਮਿਲਦਾ। ਕਦੀ ਕਿਸਾਨਾਂ ਨੂੰ ਧੱਕਾ ਹੁੰਦਾ, ਕਦੀ ਜਵਾਨਾਂ ਨੂੰ ਧੱਕਾ ਹੁੰਦਾ, ਨਾ ਨੌਕਰੀਆਂ, ਨਾ ਕੋਈ ਲੈਣਾ ਨਾ ਦੇਣਾ। ਜੇ ਗੱਲ ਕਰੀ ਸਰਕਾਰੀ ਪੈਨਸ਼ਨਾਂ ਨਹੀਂ ਮਿਲਦੀਆਂ, ਜੇ ਕਹੀਏ ਬੱਸਾਂ ਵਾਲੇ ਕੰਡਕਟਰ ਸਭ ਵਿਚਾਰੇ ਉੱਦਾਂ ਹੀ ਬੈਠੇ ਆ।
ਹੂੰ ਹੂੰ
ਤੇ ਅਸੀਂ ਉਹਨਾਂ ਹਿੰਦੁਸਤਾਨ ਦੇ ਕਰਕੇ ਲੜ ਰਹੇ। ਜੇ ਕਿਤੇ 4 ਘੰਟੇ ਇੱਥੇ ਪ੍ਰਧਾਨ ਮੰਤਰੀ ਦੀ ਮੈਨੂੰ ਕੁਰਸੀ ਦੇ ਦਿੱਤੀ ਜਾਵੇ ਤੇ ਮੈਂ ਪੂਰਾ ਭਾਰਤ ਦੇਸ਼, ਪੂਰਾ ਇੰਡੀਆ ਅਮੀਰ ਕਰਕੇ ਦਿਖਾ ਸਕਦਾ ਹਾਂ 4 ਘੰਟੇ।
ਹੂੰ 4 ਘੰਟੇ 'ਚ। ਤੇ ਉਹ ਸਲਾਹ ਤੁਸੀਂ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਉਂ ਨਹੀਂ ਦਿੰਦੇ? ਮੀਟਿੰਗ ਕਿਉਂ ਨਹੀਂ ਕਰਦੇ ਉਹਨਾਂ ਨਾਲ?
ਜੇ ਮੈਂ ਉਹਨੂੰ ਦੇ ਦਿੱਤਾ, ਉਹਨੇ ਪੱਕਾ ਪ੍ਰਧਾਨ ਮੰਤਰੀ ਬਣ ਜਾਣਾ ਵਾ।
ਹੂੰ
ਤੇ ਉਹ ਤਰੀਕਾ ਤੇ ਮੇਰੇ ਕੋਲ ਨਾ, ਮੈਂ 11, ਮੈਂ 12 ਵਾਰੀ ਇਲੈਕਸ਼ਨ ਹਾਰੇ, 13ਵੀਂ ਵਾਰੀ ਫਿਰ ਲੜ ਰਿਹਾ ਵਾਂ।
ਹੂੰ
ਤਰੀਕਾ ਤੇ ਮੈਂ ਹਾਸਲ ਕੀਤਾ, ਉਹਨੂੰ ਮੈਂ ਕਿੱਦਾਂ ਫਰੀ ਦੇ ਦੇਵਾਂ?
ਹੂੰ
ਮਿਹਨਤ ਕੀਤੀ ਆ, ਉਹ ਵੀ ਮਿਹਨਤ ਕਰਦਾ ਪਿਆ। ਉਹਨਾਂ ਨੇ 10 ਸਾਲ 'ਚ ਕੁਛ ਨਹੀਂ ਕੀਤਾ ਤੇ ਮੈਂ ਤਾਂ 4 ਘੰਟੇ ਬਾਅਦ ਇਤਿਹਾਸ ਬਦਲ ਦੂੰਗਾ
ਹੂੰ ਅੱਛਾ, ਇੱਥੇ ਬੜੇ ਵੱਡੇ ਵੱਡੇ ਨੁਮਾਇੰਦੇ ਲੜ ਰਹੇ ਨੇ ਤੇ ਜਦੋਂ ਕਾਫਲਾ ਲੈ ਕੇ ਆਉਂਦੇ ਨੇ, ਮੁਲਾਜ਼ਮ ਵੀ ਸਾਰੇ ਐ ਭੱਜ ਦੌੜ ਕਰਦੇ ਆ, ਕਿਉਂਕਿ ਬਹੁਤ ਵੱਡੇ ਕਾਫਲੇ ਹੁੰਦੇ ਆ।
ਜੀ।
ਤੁਸੀਂ ਕਿੰਨੇ ਜਾਣੇ ਇੱਥੇ? ਮੇਰੇ ਹਿਸਾਬ ਨਾਲ 3-4 ਜਾਣੇ ਹੋ ਤੇ ਪੈਸਾ ਵੀ ਨਹੀਂ ਹੈਗਾ ਇੰਨੇ ਤਾਂ।
ਨਹੀਂ, ਬਾਕੀ ਸਾਡੇ ਬੰਦੇ ਬਾਹਰ ਖੜੇ ਆ।
ਕਿੰਨੇ ਜਾਣੇ ਆਏ ਹੋ?
ਆਪਾਂ ਟੋਟਲ 11 ਜਣੇ ਆਏ।
ਕਿੱਦਾਂ ਆਏ ਜਲੰਧਰੋਂ?
ਨਹੀਂ, ਜਲੰਧਰ ਨਹੀਂ, ਬਾਕੀ ਇੱਥੋਂ ਦੇ ਬੰਦੇ ਆ, 11 ਬੰਦੇ ਇੱਥੋਂ ਦੇ ਆ, ਬਾਕੀ ਆਪਾਂ 3 ਜਣੇ ਜਲੰਧਰ ਤੋਂ।
ਅੱਛਾ ਅੱਛਾ, ਤਰਨ ਤਾਰਨ ਨੂੰ ਪਹਿਲਾਂ ਹੀ ਸਮਰਥਨ ਮਿਲਣਾ ਸ਼ੁਰੂ ਹੋ ਗਿਆ।
ਪਹਿਲ ਤਰਨ ਤਾਰਨ ਤੋਂ ਸਾਨੂੰ ਪਹਿਲਾਂ ਹੀ ਬੜਾ ਪਿਆਰ ਮਿਲਦਾ ਪਿਆ। ਜੇ ਇਦਾਂ ਹੀ ਪਿਆਰ ਮਿਲਦਾ ਤੇ ਵੋਟ ਜ਼ਰੂਰ ਪਏਗੀ।
ਕਿੰਨੀ ਵੋਟ ਮੰਨਦੇ ਉੱਥੇ? ਤਕਰੀਬਨ 1.25 ਲੱਖ ਦੇ ਲਾਗੇ ਵੋਟ ਹੈਗੀ ਆ ਜਿਹੜੀ ਪੱਕੇ ਤੌਰ ਤੇ।
1,73,000। ਹਾਂਜੀ, ਤੇ ਦੇਖੋ ਵੀ ਜਿੰਨੀ ਵੋਟ ਪਏਗੀ ਕਹਿ ਨਹੀਂ ਸਕਦੇ ਕੁਛ, ਪਰ ਜੇ ਮੈਂ ਨਾ ਜਿੱਤਿਆ ਤੇ ਭਾਈ ਅੰਮ੍ਰਿਤਪਾਲ ਦੀ ਟੀਮ ਜਿੱਤੇਗੀ।
ਵੋਟ ਪੋਲ ਕਹਿੰਦੇ 1.25 ਲੱਖ ਤਕਰੀਬਨ ਹੋ ਜਾਣੀ ਹੈ, 1.75 ਲੱਖ ਦੇ ਨੇੜੇ ਤੇੜੇ ਵੋਟ ਹੈ।
ਹੋ ਜਾਣੀ।
1.25 ਲੱਖ ਚੋਂ ਕਿੰਨੀ ਲੱਗਦਾ ਆਪਣੀ ਝੋਲੀ ਆ ਜਾਏਗੀ ਪੱਕੇ ਤੌਰ ਤੇ ਅੰਦਾਜ਼ਾ?
ਨਹੀਂ, ਕੁਛ ਨਹੀਂ ਕਹਿ ਸਕਦੇ। ਇਹ ਤੇ ਇੱਕ ਰਾਤ ਵਿੱਚ ਤਾਂ ਬੜਾ ਕੁਛ ਹੋ ਜਾਂਦਾ ਵਾ, ਰਾਤੋਂ ਰਾਤ ਤੇ ਸਰਕਾਰਾਂ ਬਦਲ ਜਾਂਦੀਆਂ ਤੇ ਦਿਨ ਚੜ੍ਹਦੇ ਨੂੰ ਪਤਾ ਨਹੀਂ ਕੀ ਹੋ ਜਾਂਦਾ ਵਾ।
ਹੂੰ ਹੂੰ
ਤੇ ਜੇ ਵੋਟਰਾਂ ਦੇ ਮਨ 'ਚ ਕੋਈ ਆ ਗਿਆ ਕਿ ਨੀਟੂ ਸ਼ਟਰਾਂ ਨੂੰ ਐਤਕੀ ਵੋਟ ਪਾ ਕੇ ਦੇਖ ਲਓ, ਤੇ ਸ਼ਾਇਦ ਪਾ ਦੇਣ।
ਅੱਛਾ, ਤੇ ਫਿਰ ਤਰਨਤਾਰਨ ਦੇ ਲੋਕਾਂ ਦੇ ਲਈ ਕੀ ਪਲਾਨ ਰਹਿਣ ਵਾਲੇ ਡਿਵੈਲਪਮੈਂਟ ਦੇ? ਤਰਨਤਾਰਨ ਦੇ ਮੁੱਦੇ ਦੇਖਿਆ ਕਿ ਹਜੇ ਸਿਰਫ ਸਿੱਧਾ ਕਾਗਜ਼ ਹੀ ਭਰੇ ਆ?
ਸੜਕਾਂ ਨਹੀਂ ਬਣੀਆਂ, ਇੱਥੇ ਕਈ ਮੁੱਦੇ ਆ, ਹਰ ਘਰ ਘਰ ਦਾ ਕੋਈ ਨਵਾਂ ਨਵੇਂ ਤੋਂ ਨਵਾਂ ਮੁੱਦਾ ਵਾ।
ਹੂੰ
ਜਦ ਜਾਂਦੇ ਆ ਨਾ, ਕੋਈ ਨਹੀਂ ਸੁਣਦਾ। ਕੋਈ ਕਹਿੰਦਾ ਕਿ ਮੇਰਾ ਕੰਮ ਅੜਿਆ, ਕੋਈ ਕਹਿੰਦਾ ਮੇਰਾ ਕੰਮ। ਪਾਰਟੀ ਬਾਜੀ ਚੱਲਦੀਆਂ ਪਈਆਂ, ਪਰ ਸਾਰਿਆਂ ਤੋਂ ਉੱਤੇ ਗੱਲ ਹੈ ਕਿ ਨਸ਼ਾ, ਪੰਜਾਬ 'ਚੋਂ ਨਸ਼ਾ ਖਤਮ ਕੀਤਾ ਭਾਈ ਅੰਮ੍ਰਿਤਪਾਲ ਸਾਹਿਬ ਨੇ ਔਰ ਅਸੀਂ ਉਹਨਾਂ ਦੀ ਟੀਮ ਨੂੰ ਫੋਲੋ ਕਰਦੇ ਹਾਂ। ਮੈਂ ਲੁਧਿਆਣਾ ਦੇ ਵਿੱਚ ਡੀਸੀ ਸਾਹਿਬ ਨੂੰ ਵੀ ਮੈਟਰ ਦਿੱਤਾ ਸੀਗਾ ਕਿ ਭਾਈ ਅੰਮ੍ਰਿਤਪਾਲ ਜਿਹੜੇ ਜਿੱਤੇ ਆ ਭਾਈ, ਉਹਨਾਂ ਨੂੰ
ਉਹਨਾਂ ਨੂੰ ਵੀ ਐਮਪੀ ਫੰਡ ਨਹੀਂ ਆਇਆ ਹਜੇ ਤੱਕ। ਜੇ ਤੁਸੀਂ ਐਮਐਲਏ ਬਣ ਜਾਂਦੇ ਹੋ, ਤੁਹਾਨੂੰ ਵਿਧਾਨ ਸਭਾ ਚੋਂ ਪੈਸਾ ਮਿਲ ਜਾਏਗਾ।
ਆਹ ਦੇਖੋ,
ਇਹਨਾਂ ਨੂੰ ਵੀ ਪੈਸਾ ਨਹੀਂ ਆਇਆ ਐਮਪੀ ਦਾ।
ਮੈਂ ਤੇ ਲੈ ਲੈਣਾ, ਮੈਂ ਤੇ ਬੋਰੀ ਵਿਛਾ ਕੇ ਵਿਧਾਨ ਸਭਾ ਦੇ ਬਾਹਰ ਹੀ ਬਹਿ ਜਾਣਾ ਕਿ ਜਿੰਨੇ ਜਿਹੜੇ ਆਂਦੇ ਇਹਨਾਂ ਨੂੰ ਵੀ ਨਾ ਦਿਓ, ਤਨਖਾਹਾਂ ਵੀ ਨਾ ਦਿਓ, ਇਹਨਾਂ ਕੋਲ ਸਿਕਿਉਰਿਟੀ ਖੋਵੋ ਸਾਰਿਆਂ ਦੀ।
ਕਿੱਦਾਂ?
ਜੇ ਮੈਂ ਵੀ ਨਹੀਂ ਲੈਂਦਾ ਸਿਕਿਉਰਿਟੀ, ਨਾ ਇਹ ਲੈਣ।
ਆ ਹੁਣ ਤਰਨਤਾਰਨ ਪ੍ਰਸ਼ਾਸਨ ਗਨਮੈਨ ਦੇਣ ਲੱਗਾ ਤੁਹਾਨੂੰ?
ਦੇਣਗੇ ਜੀ, ਕਿਉਂ ਨਹੀਂ ਦੇਣਗੇ? ਆਪਾਂ ਹੁਣ ਬਗਾਨੇ ਜ਼ਿਲ੍ਹੇ 'ਚ ਆਏ ਆ ਤੇ ਐਸਪੀ ਸਾਹਿਬ, ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਔਰ ਸਾਰੇ ਪੁਲਿਸ ਮਹਿਕਮਾ ਬਹੁਤ ਵਧੀਆ। ਪੰਜਾਬ ਪੁਲਿਸ ਸਭ ਤੋਂ ਵਧੀਆ ਪੁਲਿਸ ਪੰਜਾਬ ਪੁਲਿਸ ਹੈ, ਉਸ ਤੋਂ ਉੱਤੇ ਕੋਈ ਪੁਲਿਸ ਨਹੀਂ ਹੈਗੀ।
ਲੋਕ ਤੇ ਕਹਿੰਦੇ ਪੰਜਾਬ ਪੁਲਿਸ ਰਿਸ਼ਵਤ ਲੈਂਦੀ ਹੈ ਜੀ, ਬੜਾ ਵਿਰੋਧ ਵੀ ਹੁੰਦਾ।
ਨਹੀਂ, ਇੱਦਾਂ ਨਹੀਂ ਹੁੰਦਾ, ਕੋਈ ਇੱਕ ਬੰਦਾ ਗਲਤ ਹੋ, ਸਾਰੇ ਬੰਦੇ ਗਲਤ ਨਹੀਂ ਹੈਗੇ।
ਆਹ ਡੀਆਈਜੀ ਫੜਿਆ ਗਿਆ, 7 ਕਰੋੜ ਰੁਪਇਆ ਕੈਸ਼, ਨਗਦੀ, ਸੋਨਾ ਬਹੁਤ ਫੜਿਆ ਗਿਆ ਉਹਦੇ ਕੋਲ।
ਤੁਹਾਨੂੰ ਪਤਾ ਪੁਲਿਸ ਦੇ ਉੱਤੇ ਕਿੰਨਾ ਪ੍ਰੈਸ਼ਰ ਹੈ? ਕਿਸੇ ਨੂੰ ਨਹੀਂ ਪਤਾ। ਹਰ ਇੱਕ ਸਰਕਾਰੀ ਬੰਦੇ ਤੇ ਪ੍ਰੈਸ਼ਰ ਹੈ, ਇੱਕ ਆਮ ਬੰਦੇ ਤੇ ਪ੍ਰੈਸ਼ਰ ਹੈ, ਹਰ ਇੱਕ ਬੰਦੇ ਨੂੰ ਪ੍ਰੈਸ਼ਰ ਦੇ ਵਿੱਚ ਦੱਬਿਆ ਜਾ ਰਿਹਾ। ਔਰ ਨਹੀਂ, ਮੈਂ ਨਹੀਂ ਡਰਦਾ, ਮੈਂ ਤਾਂ ਪ੍ਰਧਾਨ ਮੰਤਰੀ ਸਿੱਧੀ ਟੱਕਰ ਲੈਣ ਡਿਆ।
ਤੁਹਾਨੂੰ ਵੀ ਥ੍ਰੈਟ ਆਉਂਦਾ ਜਾਂ ਪ੍ਰੈਸ਼ਰ ਆਉਂਦਾ?
ਪ੍ਰਧਾਨ ਮੰਤਰੀ ਦੇ ਖਿਲਾਫ ਸਿੱਧੇ ਫਾਰਮ ਭਰੇ, ਇੱਦਾਂ ਪ੍ਰਧਾਨ ਮੰਤਰੀ ਸਾਹਿਬ ਦੇ ਇੱਦਾਂ ਮੈਂ ਇੱਦਾਂ ਇੱਦਾਂ ਹੱਥ ਕੀਤਾ, ਉਹਨੇ ਇੱਦਾਂ ਮੂੰਹ ਕਰ ਲਿਆ, ਪਰੇ ਨੂੰ ਮੂੰਹ ਕਰ ਲਿਆ।
ਇੰਨੀਆਂ ਪਾਰਟੀਆਂ ਵਾ, ਪਾਰਟੀਆਂ
ਮੈਂ ਕਰ ਲਾ ਮੂੰਹ ਪਰੇ, ਅਸੀਂ ਤਾਂ ਖੜੇ ਆ ਇੱਥੇ।
ਹੁਣ ਅੱਛਾ ਪ੍ਰਧਾਨ ਮੰਤਰੀ ਨੇ ਨਹੀਂ, ਇੰਨੀਆਂ ਪਾਰਟੀਆਂ ਦੇ ਇੰਨੇ ਨੁਮਾਇੰਦੇ, ਉਹਨਾਂ ਨੇ ਨੁਮਾਇੰਦੇ ਬਹੁਤ ਆਪਣੇ ਲੇਟ ਡਿਕਲੇਅਰ ਕੀਤੇ, ਤੁਹਾਨੂੰ ਆਫਰ ਨਹੀਂ ਹੈ ਕਿ ਸਾਡੀ ਪਾਰਟੀ ਵੱਲੋਂ ਲੜੋ?
ਮੈਂ ਕਿਹਾ ਅਸੀਂ ਇਲੈਕਸ਼ਨ ਫਾਰਮ ਭਰਨ ਵਾਸਤੇ ਖੜੇ ਆ। ਬੜੀਆਂ ਆਫਰਾਂ ਆਂਦੀਆਂ ਭਾਜੀ, ਪਰ ਨਹੀਂ, ਅਸੀਂ ਨਹੀਂ ਜਾਣਾ। ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ, ਨੀਟੂ ਦਾ ਵੀ ਸਟੈਂਡ ਹੈ ਇੱਕ, ਆਪਾਂ ਉਸ ਸਟੈਂਡ ਤੇ ਖੜੇ ਆ। ਔਰ ਐਸਸੀ ਸਮਾਜ ਭਾਈਚਾਰੇ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਕਿ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਜੇ ਤੁਸੀਂ ਸੰਵਿਧਾਨ ਨੂੰ ਫੋਲੋ ਕਰਦੇ ਹੋ, ਉਹਨਾਂ ਨੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਕਿਹਾ ਸੀ ਪੜ੍ਹੋ ਲਿਖੋ ਆਗੇ ਬੜੋ ਸੰਘਰਸ਼ ਕਰੋ। ਅਸੀਂ ਸੰਘਰਸ਼ ਕਰ ਰਹੇ ਹਾਂ, ਉਸ ਸੰਘਰਸ਼ ਤੁਹਾਡਾ ਸਾਥ ਚਾਹੀਦਾ ਸਾਨੂੰ। ਔਰ ਆਪਾਂ ਇਹ ਗਾਣਾ ਵੀ ਲਿਖਿਆ ਵੋਟਾਂ ਦੇ ਉੱਤੇ,
ਤੁਹਾਡੀਆਂ ਲਿਖਤਾਂ ਦੇ ਬਹੁਤ ਲੋਕ ਫੈਨ ਨੇ। ਤੁਹਾਡੀ ਇੱਕ ਡਾਇਰੀ ਵੀ ਗਵਾਚੀ ਸੀ, ਉਹ ਚ ਕਹਿੰਦੇ ਪਤਾ ਨਹੀਂ ਕਿੰਨੇ 33,000 ਗਾਣਾ ਸੀਗਾ।
ਪਤਾ ਨਹੀਂ ਕਿੰਨੇ ਸੀਗੇ ਲਿਖੇ ਸੀਗੇ, ਲਿਖੇ ਰਹਿ ਗਏ ਆ। ਚਾਹ ਦੇ ਨਾਲ ਤੁਸੀਂ ਖਾਦਾ ਇੱਕ ਅੱਧੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵਨ ਵਿੱਚ ਪਿਆ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨੈਲੇ ਤੇ ਦਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲੇਗਾ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ 5G ਦੇ ਪਿੱਛੇ ਕੁਝ ਚੱਲ ਰਿਹਾ ਘੋਟਾਲਾ, ਕਰੋਨਾ ਤੇ ਸਰਕਾਰ ਕਿਉਂ ਬੈਠੀ ਮੌਨ, ਕਿਆ ਮਜ਼ਾਕ ਹੈ ਕਿਆ ਇਹ ਨੀਟੂ ਸ਼ੱਟਰਾਂਵਾਲਾ ਬੋਲੇ ਤਾਂ ਮਜ਼ਾਕ ਹੈ ਕਿਆ।
ਕਿਆ ਬਾਤ ਹੈ। ਪਰਮਾਤਮਾ ਦੇ ਚਰਨਾਂ 'ਚ ਹਾਜ਼ਰੀ, ਕਿਉਂਕਿ ਪੰਥਕ ਹਲਕਾ ਹੈ, ਪੰਥਕ ਵੋਟ ਬਹੁਤ ਧਰਮ ਰਹਿੰਦੇ ਨੇ। ਪਰਮਾਤਮਾ ਦੇ ਅੱਗੇ ਕੀ ਅਰਦਾਸ ਹੈ, ਗੁਰੂ ਨਗਰੀ 'ਚ ਖਲੋਤੇ ਹੋ?
ਗੁਰੂ ਨਗਰੀ ਖੜੇ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਹਾਲੇਲੂਇਆ। ਗੌਸ ਪਾਕ ਖੁਸ਼ ਨੇ, ਅੱਲਾਹ ਤਾਲਾ ਸਭ ਨੂੰ ਖੁਸ਼ ਹੈ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ ਜੈਕਾਰਾ, ਜੈ ਸ਼੍ਰੀ ਰਾਮ ਦਰਬਾਰ ਕੀ ਜੈ।
ਬੋਲ ਸੱਚੇ, ਬਹੁਤ ਬਹੁਤ ਧੰਨਵਾਦ ਨੀਟੂ ਜੀ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਜਿੱਤ ਇੱਥੋਂ ਹਾਸਲ ਕਰੋ ਤੇ ਜੋ ਤੁਹਾਡੀ ਸੋਚ ਹੈ, ਚੰਗੀ ਸੋਚ ਹੈ ਦੇਸ਼ ਪ੍ਰਤੀ, ਤੁਸੀਂ ਉਹਨੂੰ ਚੰਗਾ ਮਜ਼ਬੂਤ ਕਰੋ ਲੋਕਤੰਤਰ।
ਮਿਹਰਬਾਨੀ ਜੀ, ਸਾਰੇ ਹੁਣ ਪਿਆਰ ਦਿਓ, ਸਤਿਕਾਰ ਦਿਓ ਜੀ। ਅੱਜ ਤਰਨਤਾਰਨ ਜ਼ਿਲ੍ਹੇ ਤੇ ਆਏ ਆ ਜੀ ਬੜੀਆਂ। ਔਰ ਗੱਲ ਇਹ ਹੈ ਕਿ ਜੇ ਭਾਈ ਅੰਮ੍ਰਿਤਪਾਲ ਸਾਹਿਬ ਸਾਨੂੰ ਕਦੇ ਮੌਕਾ ਦੇਣ ਸਾਡੀ ਪਾਰਟੀ, ਆਪਣੀ ਪਾਰਟੀ ਵੱਲੋਂ, ਅਸੀਂ ਵੀ ਸਰਦਾਰ ਬਣ ਕੇ ਉਹਨਾਂ ਦੇ ਨਾਲ ਖੜੇ ਹੋਵਾਂਗੇ।
ਅੱਛਾ, ਸਿੱਖੀ ਸਰੂਪ ਸਾਜੀ ਜੂਗੇ।
ਹਾਂਜੀ, ਬਿਲਕੁਲ ਸਿੱਖੀ ਸਰੂਪ ਸਾਜੀ ਜਾਊਗੀ।
ਕਿਆ ਬਾਤ, ਬਹੁਤ ਧੰਨਵਾਦ।
ਮਿਹਰਬਾਨੀ।
ਸੋ ਬਿਲਕੁਲ ਇਹ ਸਨ ਨੀਟੂ ਸ਼ੱਟਰਾਂਵਾਲਾ, ਜਿਹੜੇ ਤਰਨਤਾਰਨ ਦੇ ਤੋਂ ਜ਼ਿਮਨੀ ਚੋਣ ਲੜਨਗੇ ਤੇ ਕਹਿ ਸਕਦੇ ਹਾਂ ਸਭ ਤੋਂ ਇੰਟਰਸਟਿੰਗ ਕੈਂਡੀਡੇਟ ਇਹ ਰਹਿਣ ਵਾਲੇ ਨੇ ਤਰਨਤਾਰਨ ਦੇ, ਕਿਉਂਕਿ ਬਹੁਤ ਵੱਡੀਆਂ ਵੱਡੀਆਂ ਪਾਰਟੀਆਂ ਨੇ ਇੱਥੋਂ ਆਪਣੇ ਨਾਮਜ਼ਦਗੀ ਕਾਗਜ਼ ਭਰੇ, ਦਾਖਲ ਕਰਵਾਏ, ਚੋਣ ਲੜਨਗੇ। ਲੇਕਿਨ ਨੀਟੂ ਸ਼ੱਟਰਾਂਵਾਲਾ ਬਹੁਤ ਚਰਚਿਤ ਨਾਮ ਹੈ, ਆਪਣੇ ਅੰਦਾਜ਼ ਕਰਕੇ, ਆਪਣੇ ਹਾਸੀ ਮਜ਼ਾਕ ਕਰਕੇ ਚਰਚਾ 'ਚ ਬਣੇ ਰਹਿੰਦੇ ਨੇ। ਇੱਕ ਫਨੀ ਜਿਹਾ ਰਵੱਈਆ ਇਹਨਾਂ ਦਾ ਜਿਹੜਾ ਲੋਕ ਪਸੰਦ ਵੀ ਕਰਦੇ ਨੇ, ਕਿਤੇ ਨਾ ਕਿਤੇ ਮਖੌਲ ਵੀ ਹੁੰਦਾ, ਲੇਕਿਨ ਵਾਕਈ ਕੁਝ ਗੱਲਾਂ ਸੱਚੀਆਂ ਵੀ ਨੇ ਨੀਟੂ ਦੀਆਂ। ਸੋ ਦੇਖਦੇ ਹਾਂ ਕਿੰਨੀਆਂ ਵੋਟਾਂ ਲਿਜਾਣ ਦੇ ਵਿੱਚ ਤਰਨਤਾਰਨ ਤੋਂ ਇਹ ਕਾਮਯਾਬ ਹੁੰਦੇ ਨੇ। ਹਰ ਇੱਕ ਅਪਡੇਟ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ। ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।